ਮੈਂ ਤਾਂ ਮੰਮੀ ਹੋਰਾਂ ਨੂੰ ਕੁਛ ਕਹਿੰਦੀ ਵੀ ਨਹੀਂ, ਫੇਰ ਵੀ ਇੰਨਾ ਰੁੱਖਾ ਕਾਹਤੋਂ ਬੋਲਦੇ ਆ ਮੈਨੂੰ? ਵੀ ਤੁਸੀਂ ਕੰਮ ਨੂੰ ਕਹਿਣਾ, ਪਿਆਰ ਨਾਲ ਕਰਾ ਲਓ। ਮੰਮੀ ਦਾ ਫੋਨ। ਹੈਲੋ।
ਹੈਲੋ।
ਹਾਂਜੀ ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹੋਰ ਪੁੱਤ? ਹਾਂ ਠੀਕ ਆ ਮੈਂ ਤਾਂ ਪੁੱਤ, ਤੂੰ ਦੱਸ ਕਿਵੇਂ ਆ?
ਹਾਂਜੀ ਮੰਮੀ, ਮੈਂ ਵੀ ਠੀਕ ਹਾਂ।
ਹੋਰ ਰਸੋਈ ਦਾ ਕੰਮ ਕਰਨ ਲੱਗ ਗਈ ਪੁੱਤ?
ਨਹੀਂ ਮੰਮੀ, ਹਾਲੇ ਤਾਂ ਲਾਇਆ ਨਹੀਂ, ਮੰਮੀ ਕਹਿੰਦੇ 21 ਦਿਨ ਤੋਂ ਲਾਵਾਂਗੀ।
ਅੱਛਾ ਪੁੱਤ, ਫੇਰ ਤਾਂ ਬਹੁਤ ਵਧੀਆ ਗੱਲ ਆ।
ਹੂੰ।
ਹੋਰ ਤੇਰੀ ਸੱਸ ਕੁਝ ਬੋਲਦੀ ਤਾਂ ਨਹੀਂ?
ਨਾ ਨਾ ਮੰਮੀ, ਬਹੁਤ ਵਧੀਆ ਨੇ ਮੰਮੀ ਹੋਰੀ ਤਾਂ, ਪ੍ਰੀਤ ਦਾ ਸੁਭਾਅ ਵੀ ਬਹੁਤ ਵਧੀਆ।
ਤੇਰੀ ਨਣਦ?
ਨਹੀਂ ਮੰਮੀ, ਉਹ ਵੀ ਬਹੁਤ ਚੰਗੀ ਆ।
ਅੱਛਾ, ਪ੍ਰਾਹੁਣਾ ਠੀਕ ਆ ਤੇਰੇ ਨਾਲ ਪੁੱਤ?
ਹੂੰ। ਨਾ ਮੰਮੀ, ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ, ਬਹੁਤ ਖੁਸ਼ ਰੱਖਦੇ ਆ ਮੈਨੂੰ ਸਾਰੇ।